ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ sonalika D I ਪੈਂਤੀ। ਦੇਖ ਸਕਦੇ ਹੋ ਦੋਸਤੋ, ਟਰੈਕਟਰ ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਰੰਗ ਪੇਂਟ ਦਾ ਪੂਰਾ ਸਾਫ਼ ਟਰੈਕਟਰ ਹੈ। ਦੇਖ ਸਕਦੇ ਹੋ ਟਾਇਰ ਬਹੁਤ ਚੰਗੇ ਪਏ ਨੇ, ਕੰਪਨੀ ਦੇ ਟਾਇਰ ਨੇ, ਗੁੱਡੀਅਰ ਕੰਪਨੀ ਦੇ ਟਾਇਰ ਨੇ ਮਗਰਲੇ। ਦੇਖ ਸਕਦੇ ਹੋ ਤੁਸੀਂ ਦੋਸਤੋ, ਪੱਕੇ ਟਾਇਰ ਨੇ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਤੇ ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ ਦੋਸਤੋ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ। ਵਾਹ ਚਲਾ ਕੇ ਟਰੈਕਟਰ ਤੁਸੀਂ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਗੇਅਰ ਇੰਜਨ ਦਾ ਪੂਰਾ ਸਾਫ਼ ਟਰੈਕਟਰ ਆ, ਪਿਛਲੇ ਹਿੱਸੇ ਦਾ ਪੂਰਾ ਸਾਫ਼ ਟਰੈਕਟਰ ਆ। ਡੀ ਆਈ ਪੈਂਤੀ sonalika ਟਰੈਕਟਰ ਆ, ਬਹੁਤ ਹੀ ਵਧੀਆ ਟਰੈਕਟਰ ਆ। ਜੇ ਆਪਾਂ ਇਸ ਦੇ ਨੰਬਰ ਦੀ ਗੱਲ ਕਰੀਏ ਤਾਂ ਹਰਿਆਣਾ ਨੰਬਰ ਆ। ਬਹੁਤ ਹੀ ਸਾਫ਼ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਲੈਂਕਾਂ ਲੂੰਕਾਂ ਦਾ ਪੂਰਾ ਸਾਫ਼ ਟਰੈਕਟਰ ਆ, ਮਰਗਿਆਟਾਂ ਦਾ ਪੂਰਾ ਸਾਫ਼ ਆ, ਕਿਸੇ ਪਾਸੋਂ ਮਰਗਿਆਟ ਨਹੀਂ ਗਲੇ। ਬਹੁਤ ਹੀ ਚੰਗੀ ਹਾਲਤ ਦਾ ਟਰੈਕਟਰ ਆ ਦੋਸਤੋ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ ਦੋਸਤੋ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਵੀਰਾਂ ਕੰਨੀਓ ਡਿਮਾਂਡ ਕਰੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ ਵੀਰੋ, ਪੂਰਾ ਮਾਨਤਾਨ ਕੀਤਾ ਜਾਊਗਾ ਤੁਹਾਡਾ। ਚੈਨਲ ਨੂੰ subscribe ਕਰਕੇ ਜਾਣ ਵਾਲੇ ਵੀਰ ਨੂੰ ਸਪੈਸ਼ਲ ਡਿਸਕਾਊਂਟ ਕੀਤਾ ਜਾਊਗਾ। ਜੇ ਆਪਾਂ ਇਸ ਦੇ ਫੋਨ ਨੰਬਰ ਦੀ ਗੱਲ ਕਰੀਏ, ਸੱਤਰ ਦੋ ਪਝੱਤਰ ਸੈਂਤੀ ਇੱਕ ਚੁਰਾਨਵੇਂ ਫੋਨ ਨੰਬਰ ਆ ਵੀਰ ਦਾ। ਤੁਸੀਂ ਸੰਪਰਕ ਕਰਕੇ ਬਣਦੀ ਜਾਣਕਾਰੀ ਲੈ ਸਕਦੇ ਹੋ। ਇਸ ਦੇ ਬਾਰੇ ਹੋਰ ਵੀ ਜਾਣਕਾਰੀ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਲੈ ਸਕਦੇ ਹੋ। ਦੋਸਤੋ, ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਵਾਜਬ ਦੇ ਰੇਟਾਂ ਦੇ ਵਿੱਚ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਾਂਗੇ। ਤੁਸੀਂ ਸਾਡੇ ਚੈਨਲ ਨੂੰ subscribe ਜ਼ਰੂਰ ਕਰੋ ਵੀਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।